ਸੋ ਸਾਰੇ ਸਤਿਕਾਰਯੋਗ ਸਾਥੀਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸੋ ਜ਼ਿਲ੍ਹਾ ਲੁਧਿਆਣੇ ਦੇ ਵਿੱਚ, ਦਿਹਾਤੀ ਦੇ ਵਿੱਚ, ਰਾਏਕੋਟ ਦੇ ਵਿੱਚ ਜਿਹੜੀ ਇਹ ਘਟਨਾ ਅੱਜ ਵਾਪਰੀ ਆ, ਜਿਸ ਵਿੱਚ ਸ਼ੰਕਰਾਚਾਰਿਆ ਜੋ ਮੁਖੀ ਹਨ ਤਲਵੰਡੀ ਖੁਰਦ ਦੇ, ਉਹਨਾਂ ਦੇ ਭਤੀਜੇ ਵੱਲੋਂ ਜਿਹੜਾ ਆ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਦੇ ਜਿਹੜੇ ਪੋਸਟਰ ਉੱਥੇ ਲੱਗੇ ਸੀਗੇ ਗੁਰੂ ਘਰ ਦੇ ਵਿੱਚ, ਉਹਨੂੰ ਜਿਹੜਾ ਜ਼ਬਰਦਸਤੀ ਇਹਨਾਂ ਨੇ ਥੱਲੇ ਲਾਏ, ਉਤਾਰ ਕੇ ਉਹਨੂੰ ਫਾੜੇ ਗਏ ਅਤੇ ਉਸ ਬੰਦੇ ਨੇ ਮਾਹੌਲ ਵੀ ਜਿਹੜਾ ਜਾਣਬੁੱਝ ਕੇ ਖਰਾਬ ਕੀਤਾ। ਸੋ ਰਾਏਕੋਟ ਦੇ ਵਿੱਚ DSP ਸਾਹਿਬ ਨਾਲ ਵੀ ਗੱਲ ਹੋਈ ਸੀ, ਉਹਨਾਂ ਨੇ ਕਿਹਾ ਵੀ ਇਹ ਜਿਹੜੇ ਬੰਦੇ ਨੇ, ਸ਼ਰਾਰਤੀ ਅਨਸਰ ਨੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਜਿਹੜੇ ਤਸਵੀਰ ਨਾਲ ਅਤੇ ਉਹਨਾਂ ਦੇ ਜਿਹੜੇ ਪੋਸਟਰ ਨਾਲ ਬੇਅਦਬੀ ਵੀ ਕੀਤੀ ਅਤੇ ਫਾੜੇ ਗਏ, ਉਹਨੂੰ ਗ੍ਰਿਫਤਾਰ ਕਰ ਲਿਆ ਅਤੇ ਜਿਹੜਾ 91 ਨੰਬਰ FIR ਆ ਸਦਰ ਰਾਏਕੋਟ ਦੇ ਵਿੱਚ ਜਿਹੜਾ ਆ ਪਰਚਾ ਦਰਜ ਕੀਤਾ ਗਿਆ, ਉਸ ਦੀ ਗ੍ਰਿਫਤਾਰੀ ਵੀ ਉਸੇ ਵੇਲੇ ਜਿਹੜੀ ਆ ਉਹ ਪਾ ਦਿੱਤੀ ਗਈ ਹੈ। ਪਰ ਗੱਲ ਇਹ ਵੀ ਸਤਿਗੁਰੂ ਰਵਿਦਾਸ ਮਹਾਰਾਜ ਜਿਹੜੇ ਜਗਤ ਗੁਰੂ ਹਨ ਅਤੇ ਪੂਰੇ ਸੰਸਾਰ ਵਿੱਚ ਉਹਨਾਂ ਦੀ ਮਾਨਤਾ ਹੈ। ਸੋ ਹਰ ਪਾਸੇ ਜਿਹੜਾ ਮਹਾਰਾਜ ਦੇ ਜਿਹੜੇ ਗੁਰੂ ਘਰ ਬਣੇ ਹਨ, ਪਰ ਇੱਕ ਕੁਝ ਆਪਣੀ ਨਿੱਜੀ ਲੜਾਈ ਕਰਕੇ, ਈਰਖਾ ਕਰਕੇ ਰਹਿਬਰਾਂ ਦੇ ਉੱਪਰ ਜਿਹੜਾ ਇਸ ਤਰ੍ਹਾਂ ਦਾ ਉਹਨਾਂ ਦੀ ਤਸਵੀਰ ਦੇ ਨਾਲ ਬੇਅਦਬੀ ਕਰਨੀ, ਸੋ ਸਤਿਗੁਰੂ ਰਵਿਦਾਸ ਮਹਾਰਾਜ ਦੀ ਬੇਅਦਬੀ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਕਦੀ ਬਰਦਾਸ਼ਤ ਨਹੀਂ ਕੀਤੀ ਜਾਊਗੀ ਅਤੇ ਸਖਤ ਨਿੰਦਿਆ ਕਰਦੇ ਹੋਏ ਉੱਥੇ ਦੇ SSP ਸਾਹਿਬ ਨੂੰ ਅਤੇ ਉੱਥੇ ਦੇ ਪ੍ਰਸ਼ਾਸਨ ਨੂੰ ਦੱਸਿਆ ਗਿਆ। ਉੱਥੇ ਕਾਫੀ ਲੋਕ ਵੀ, ਪਿੰਡ ਦੇ ਲੋਕ ਵੀ, ਇਹਨਾਂ ਨੇ ਇਤਰਾਜ਼ ਜਤਾਇਆ, ਨਿਹੰਗ ਜਥੇਬੰਦੀਆਂ ਵੱਲੋਂ ਵੀ ਉਹਦਾ ਵਿਰੋਧ ਕੀਤਾ ਗਿਆ ਤੇ ਉਸ ਦੀ ਗ੍ਰਿਫਤਾਰੀ ਹੋਈ। ਸੋ PTC ਨਿਊਜ਼ ਦੇ ਉੱਪਰ ਵੀ ਜਿਹੜੀ ਇਹ ਖਬਰ ਚੱਲੀ ਹੈ, ਪਰ PTC ਨਿਊਜ਼ ਵਾਲਿਆਂ ਨੂੰ ਵੀ, ਉਹਨਾਂ ਦੇ ਓਨਰ ਨੂੰ ਵੀ ਇਹ ਪਤਾ ਵੀ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਜਗਤ ਗੁਰੂ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਕਹਿਣਾ, ਪਰ ਉਹਨਾਂ ਨੇ ਭਗਤ ਰਵਿਦਾਸ ਕਹਿ ਕੇ ਸੰਬੋਧਿਤ ਕੀਤਾ ਗਿਆ ਅਤੇ ਇਹਨਾਂ ਦੇ PTC ਜਿਹੜੇ ਓਨਰ ਹਨ, ਉਹਨਾਂ ਨਾਲ ਵੀ ਗੱਲਬਾਤ ਕਰਕੇ ਉਹਨਾਂ ਨੂੰ ਕਿਹਾ ਜਾਊਗਾ ਵੀ ਦੁਬਾਰਾ ਜਿਹੜੀ ਆ ਇਹ ਨਿਊਜ਼ ਜਿਹੜੀ ਆ ਸਪਸ਼ਟੀਕਰਨ ਦੇ ਕੇ ਜਿਹੜਾ ਆਪਣਾ ਮਾਫੀਨਾਮਾ ਮੰਗ ਕੇ ਦੁਬਾਰਾ ਜਿਹੜੀ ਉਹਨੂੰ ਪ੍ਰਕਾਸ਼ਿਤ ਕੀਤਾ ਜਾਵੇ ਅਤੇ PTC ਦੇ ਉੱਪਰ ਦੁਬਾਰਾ ਜਿਹੜੇ ਉਹਨਾਂ ਦੇ ਸੰਪਾਦਕ ਆ, ਜਿਨ੍ਹਾਂ ਨੂੰ ਪੱਤਰਕਾਰ ਪੁੱਛ ਰਹੇ ਸੀ ਵੀ ਰਾਏਕੋਟ ਦੇ ਵਿੱਚ ਕੀ ਹੋਇਆ, ਉਹ ਮਾਫੀ ਮੰਗ ਕੇ ਦੁਬਾਰਾ ਉਹਨੂੰ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਕਹਿ ਕੇ, ਜਗਤ ਗੁਰੂ ਰਵਿਦਾਸ ਮਹਾਰਾਜ ਕਹਿ ਕੇ ਸੰਬੋਧਨ ਕਰਕੇ ਦੁਬਾਰਾ ਖਬਰ ਲਾਉਣ। ਜੇਕਰ ਨਹੀਂ ਲਾਉਂਦੇ ਤਾਂ ਜਿਹੜੇ PTC ਦੇ ਮਾਲਕ ਨਾਲ ਅਤੇ ਉਹਨਾਂ ਦੇ ਜਿਹੜੇ ਪ੍ਰਸ਼ਾਸਨ ਜਿਹਨੇ ਚਲਾਇਆ, ਉਹਨਾਂ ਦੇ ਉੱਪਰ ਵੀ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਊਗੀ। ਅਸੀਂ ਚਾਹੁੰਦੇ ਹਾਂ ਵੀ PTC ਨਿਊਜ਼ ਦੇ ਉੱਪਰ ਸਾਰਿਆਂ ਦੀ ਖਬਰਾਂ ਲੱਗਦੀਆਂ, ਪੂਰੇ ਜਿੱਥੇ ਵੀ ਕਿਤੇ ਅਤਿਆਚਾਰ ਹੁੰਦਾ ਸਮਾਜ ਪ੍ਰਤੀ ਸਾਰਿਆਂ ਦੇ ਵਿੱਚ, ਇਹ ਚੈਨਲ ਨੂੰ ਸਾਰੇ ਦੇਖਦੇ ਆ। ਸੋ ਓਨਰ ਨੂੰ ਵੀ ਇਹ ਚਾਹੀਦਾ ਸੀਗਾ ਕਿ ਆਪ ਹੀ ਇਸ ਗੱਲ ਦਾ ਜਿਹੜਾ ਉਹ ਇਸ ਗੱਲ ਦੀ ਜਿਹੜੀ ਨਿੰਦਿਆ ਨੂੰ ਜਿਹੜਾ ਅਸੀਂ ਵਿਰੋਧ ਕਰਦੇ ਹਾਂ, ਉਹਨੂੰ ਐਕਸੈਪਟ ਕਰਨ ਅਤੇ ਜਿਹੜੇ ਪੱਤਰਕਾਰ ਆ ਉਹਨੂੰ ਦੁਬਾਰਾ ਜਿਹੜਾ ਲਾ ਕੇ ਕਰਨ। ਸੋ ਅਸੀਂ ਆਸ ਕਰਦੇ ਹਾਂ PTC ਨਿਊਜ਼ ਵਾਲੇ ਮਾਲਕ ਜਿਹੜੇ ਆ ਉਹ ਜਲਦੀ ਸਾਡੀ ਗੱਲ ਨੂੰ ਸੁਣਨਗੇ। ਜੇਕਰ ਨਹੀਂ ਕੀਤਾ ਗਿਆ ਤੇ ਅਸੀਂ ਵੀ ਜਿਹੜਾ ਆਪਣਾ ਜਿਹੜਾ ਕੋਰਟ ਦਾ ਜਿਹੜਾ ਦਰਵਾਜ਼ਾ ਆ ਉਹ ਖੜਕਾਵਾਂਗੇ ਤੇ ਪਰਚੇ ਜਿਹੜਾ ਉਹਨਾਂ ਉੱਪਰ ਕੀਤਾ ਜਾਊਗਾ। ਸੋ ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 079 4079 5686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।